ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਮੱਕੀ ਦੇ ਆਟੇ ਦੇ ਲੱਡੂ। ਤੇ ਇਹ ਲੱਡੂ ਜੀ ਸਪੈਸ਼ਲ ਸਰਦੀਆਂ ਵਾਸਤੇ ਹੁੰਦੇ ਹੈਗੇ। ਸਰਦੀਆਂ ਵਾਸਤੇ ਤਾਂ ਹੁੰਦੇ ਜੀ ਇਹ, ਕਿਉਂਕਿ ਜਿਹੜਾ ਮੱਕੀ ਦਾ ਆਟਾ ਹੁੰਦਾ ਸਪੈਸ਼ਲ ਇਹ ਸਰਦੀਆਂ ਦੇ ਵਿੱਚ ਹੀ ਜ਼ਿਆਦਾਤਰ ਆਪਾਂ ਨੂੰ ਮਿਲਦਾਗਾ। ਤੇ ਇਹਦੇ ਮੱਕੀ ਦੇ ਆਟੇ ਦੇ ਲੱਡੂ ਜੀ ਬਹੁਤ ਜ਼ਿਆਦਾ ਸਵਾਦ ਬਣਦੇ ਹੈਗੇ। ਤੇ ਤੁਸੀਂ ਬੇਸਣ ਦੇ ਲੱਡੂ ਤਾਂ ਬਹੁਤ ਵਾਰ ਖਾਦੇ ਹੋਣਗੇ, ਤੇ ਇੱਕ ਵਾਰ ਮੱਕੀ ਦੇ ਆਟੇ ਦੇ ਲੱਡੂ ਇਸ ਤਰੀਕੇ ਨਾਲ ਬਣਾ ਕੇ ਵੇਖੋ ਮੇਰੇ ਤਰੀਕੇ ਨਾਲ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ ਜੀ। ਤੇ ਮੱਕੀ ਦੇ ਆਟੇ ਦੇ ਲੱਡੂ ਬਣਾਉਣ ਲਈ ਇੱਥੇ ਆਪਾਂ ਲੈ ਲਿਆ ਮੱਕੀ ਦਾ ਆਟਾ। ਇੱਕ ਬਾਟੀ ਆਪਾਂ ਲੈਤੀ ਇਹ ਵੱਡੀ ਭਰ ਕੇ। ਤੇ ਇਹਦੇ ਲੱਡੂ ਬਹੁਤ ਜ਼ਿਆਦਾ ਸਵਾਦ ਬਣਦੇ ਆ ਜੀ, ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਵੇਖਿਓ ਇਹ ਲੱਡੂ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਲੱਗੇ ਹਾਂ ਜੀ ਮੱਕੀ ਦੇ ਆਟੇ ਲੱਡੂ ਬਣਾਉਣ ਲਈ। ਤੁਹਾਨੂੰ ਦੱਸਦੇ ਹਾਂ ਕੀ ਕੀ ਆਪਾਂ ਇਹਦੇ ਵਿੱਚ ਵਰਤਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਕੜਾਹੀ ਰੱਖ ਲਈ ਜੀ ਗੈਸ ਤੇ, ਤੇ ਇਹਦੇ ਵਿੱਚ ਆਪਾਂ ਆਟਾ ਭੁੰਨ ਲਾਂਗੇ। ਬਿਨਾਂ ਘਿਓ ਤੋਂ ਭੁੰਨਾਂਗੇ ਜੀ ਆਪਾਂ ਆਟਾ। ਇਹ ਆਪਾਂ ਵੱਡੀ ਸਾਰੀ ਬਾਟੀ ਲੈ ਲਈ ਸੀਗੀ, ਤੁਸੀਂ ਕੋਈ ਵੀ ਬਰਤਨ ਲੈ ਲੈਣਾਗਾ ਤੇ ਇੱਕੋ ਨਾਪ ਰੱਖਣਾ ਇਹ ਲੱਡੂ ਬਣਾਉਣ ਲਈ ਜੀ। ਤੇ ਇਹਨੂੰ ਆਪਾਂ ਆਟੇ ਨੂੰ ਭੁੰਨਾਂਗੇ ਜੀ, ਇਸ ਤਰੀਕੇ ਨਾਲ ਹਿਲਾਉਂਦੇ ਰਹਿਣਾ ਆਟੇ ਨੂੰ, ਨਹੀਂ ਤਾਂ ਫਿਰ ਇਹ ਇੱਕੇ ਥਾਂ ਤੋਂ ਜਲ ਜੂਗਾ ਆਟਾ ਜੇਕਰ ਆਪਾਂ ਇਹਦੇ ਵਿੱਚ ਚਮਚਾ ਨਾ ਫੇਰਿਆ। ਇਹ ਇਸ ਤਰੀਕੇ ਨਾਲ ਚਮਚਾ ਕੜਛੀ ਇਹਦੇ ਵਿੱਚ ਫੇਰਦੇ ਹੋਏ ਤੇ ਆਪਾਂ ਆਟੇ ਨੂੰ ਭੁੰਨ ਲਾਂਗੇ ਜੀ। ਤੇ ਆਟਾ ਆਪਾਂ ਉਦੋਂ ਤੱਕ ਭੁੰਨਣਾ ਜੀ ਜਦੋਂ ਤੱਕ ਇਹਦੇ ਵਿੱਚੋਂ ਆਟੇ ਦੇ ਵਿੱਚੋਂ ਖੁਸ਼ਬੂ ਨਾ ਆਉਣ ਲੱਗੇ। ਤੇ ਜਦੋਂ ਇਹਦੇ ਵਿੱਚ ਖੁਸ਼ਬੂ ਆਉਣ ਲੱਗ ਗਈ, ਆਪਾਂ ਨੂੰ ਪਤਾ ਲੱਗ ਜੂਗਾ ਵੀ ਆਟਾ ਪੱਕ ਚੁੱਕਿਆਗਾ। ਤੇ ਆਟੇ ਨੂੰ ਪਕਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਇਹਦੇ ਵਿੱਚ ਕੱਚਾਪਨ ਬਿਲਕੁਲ ਨਹੀਂ ਰਹਿਣਾ ਚਾਹੀਦਾ, ਨਹੀਂ ਤਾਂ ਫਿਰ ਲੱਡੂ ਖਾਣ ਤੋਂ ਬਾਅਦ ਪੇਟ ਦਰਦ ਹੋਣ ਲੱਗ ਜੂਗਾ। ਤੇ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ ਖੁਸ਼ਬੂ ਆਉਣ ਤੱਕ। ਇਸ ਤਰੀਕੇ ਨਾਲ ਆਪਾਂ ਹਿਲਾਉਂਦੇ ਰਹਿਣਾ ਜੀ ਚਮਚੇ ਨਾਲ ਬੇਸਣ ਨੂੰ। ਤੇ ਗੈਸ ਦੀ ਫਲੇਮ ਇੱਥੇ ਮੀਡੀਅਮ ਜੀ ਰੱਖਣੀ ਹੈ ਜੀ, ਜ਼ਿਆਦਾ ਤੇਜ਼ ਨਹੀਂ ਕਰਨੀ ਹੈਗੀ। ਮੀਡੀਅਮ ਫਲੇਮ ਤੇ ਆਟਾ ਭੁੰਨਣਾ ਆਪਾਂ ਨੇ। ਤੇ ਆਟਾ ਹੁਣ ਆਪਣਾ ਭੁੰਨਿਆ ਗਿਆ ਜੀ, ਅੱਠ ਤੋਂ ਦਸ ਮਿੰਟ ਲੱਗ ਗਏ ਆਟਾ ਭੁੰਨਣ ਨੂੰ। ਤੇ ਹੁਣ ਇਹਦੇ ਵਿੱਚੋਂ ਵਧੀਆ ਖੁਸ਼ਬੂ ਆਉਣ ਲੱਗ ਗਈ ਹੈਗੀ ਤੇ ਆਟੇ ਦਾ ਰੰਗ ਵੀ ਥੋੜਾ ਬਦਲ ਗਿਆ, ਇਹ ਵੇਖੋ। ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਘਿਓ, ਦੋ ਤੋਂ ਤਿੰਨ ਚਮਚ ਆਪਾਂ ਘਿਓ ਦੇ ਪਾਵਾਂਗੇ ਇਹਦੇ ਵਿੱਚ। ਤੇ ਘਿਓ ਨੂੰ ਤੁਸੀਂ ਗਰਮ ਕਰਕੇ ਵੀ ਪਾ ਸਕਦੇ ਹੋ ਜੀ, ਇਸੇ ਤਰ੍ਹਾਂ ਵੀ ਪਾ ਸਕਦੇ ਆ। ਤੇ ਇੱਕ ਚਮਚਾ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ, ਇਹ ਜੰਮਿਆ ਹੋਇਆ ਘਿਓ ਹੈਗਾ। ਦੋ ਚਮਚੇ ਇਹ ਹੋ ਗਏ, ਇੱਕ ਚਮਚਾ ਆਪਾਂ ਘਿਓ ਦਾ ਹੋਰ ਪਾ ਦਾਂਗੇ ਜੀ। ਤੇ ਘਿਓ ਨੂੰ ਵੀ ਆਪਾਂ ਪਾ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ, ਮੈਲਟ ਕਰ ਲਾਂਗੇ ਘਿਓ ਨੂੰ ਵੀ, ਪਿਘਲਾ ਲਾਂਗੇ ਆਪਾਂ ਇਹਦੇ ਵਿੱਚ ਆਟੇ ਦੇ ਵਿੱਚ ਜੀ।
ਤੇ ਇਹ ਵੇਖੋ ਜੀ, ਹੁਣ ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਇਹਦੇ ਵਿੱਚ ਘਿਓ ਨੂੰ। ਤੇ ਇਹ ਆਪਾਂ ਲੈਤਾ ਜੀ ਅੱਧੀ ਵਾਟੀ ਦੁੱਧ, ਉਬਲਿਆ ਹੋਇਆ ਦੁੱਧ ਲੈਤਾ ਆਪਾਂ ਨੇ। ਤੇ ਇਹਨੂੰ ਆਪਾਂ ਕਰ ਲਿਆ ਸੀ ਠੰਡਾ ਜੀ। ਇਹ ਤਾਂ ਕੋਈ ਚੱਕਰ ਨਹੀਂ, ਚਾਹੇ ਇਹਦੇ ਵਿੱਚ ਗਰਮ ਗਰਮ ਦੁੱਧ ਪਾਓ ਚਾਹੇ ਠੰਡਾ। ਤੇ ਕੇਰਾਂ ਆਪਾਂ ਦੁੱਧ ਨੂੰ ਉਬਾਲ ਲੈਣਾ ਜੀ। ਅੱਧੀ ਵਾਟੀ ਆਪਾਂ ਦੁੱਧ ਦੀ ਲੈਤੀ ਹੈ ਇਹ, ਜਿਹੜੀ ਵਾਟੀ ਨਾਲ ਆਪਾਂ ਆਟਾ ਲੈਤਾ ਸੀਗਾ ਉਹੀ ਬਰਤਨ, ਇੱਕ ਹੀ ਬਰਤਨ ਰੱਖਣਾ ਜੀ ਤੁਸੀਂ ਨਾਪ ਲਈ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਤੇ ਵੇਖੋ ਜੀ, ਆਪਾਂ ਬਹੁਤ ਚੰਗੀ ਤਰ੍ਹਾਂ ਮਿਕਸ ਕਰ ਲਿਆ ਆਟੇ ਨੂੰ ਦੁੱਧ ਦੇ ਵਿੱਚ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜਾ ਜਿਹਾ ਫੂਡ ਕਲਰ, ਜੇਕਰ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਪਾ ਸਕਦੇ ਆ, ਤੇ ਨਹੀਂ ਮੈਂ ਇਹ ਸੰਤਰੀ ਰੰਗ ਲੈਤਾ ਇੰਨਾ ਕੁ, ਤੇ ਪੀਲਾ ਰੰਗ ਮੈਨੂੰ ਮਿਲਿਆ ਨਹੀਂ ਲੱਡੂਆਂ ਵਾਲਾ, ਘਰ ਦੇ ਵਿੱਚ ਹੀ ਗੁੰਮ ਹੋ ਗਿਆ ਜੀ। ਤੇ ਹੈਗਾ ਤਾਂ ਸੀਗਾ ਆਪਣੇ ਕੋਲੇ, ਤੇ ਮੌਕੇ ਤੇ ਲੱਭਿਆ ਨਹੀਂਗਾ ਮੈਨੂੰ। ਤੇ ਜਦੋਂ ਆਪਾਂ ਦੁੱਧ ਪਾਇਆ ਸੀਗਾ, ਦੁੱਧ ਦੇ ਵਿੱਚ ਵੀ ਘੋਲ ਕੇ ਇਹਨੂੰ ਪਾ ਸਕਦੇ ਆਂਗੇ। ਤੇ ਹੁਣ ਆਪਾਂ ਇਹਨੂੰ ਵੀ ਮਿਕਸ ਕਰ ਲਾਂਗੇ ਜੀ। ਤੇ ਆਪਾਂ ਅੱਧੀ ਵਾਟੀ ਇਹ ਲੈ ਕੇ ਜੀ ਖੰਡ ਦੀ, ਮੋਟੀ ਖੰਡ ਦੀ, ਤੇ ਉਹਨੂੰ ਆਪਾਂ ਬਰੀਕ ਪੀਸ ਲਿਆ ਇਹਦੇ ਵਿੱਚ ਗ੍ਰਾਈਂਡਰ ਜਾਰ ਦੇ ਵਿੱਚ। ਤੇ ਹੁਣ ਆਪਾਂ ਇਹ ਵੀ ਪਾ ਦਾਂਗੇ ਜੀ ਇਹਦੇ ਵਿੱਚ, ਅੱਧੀ ਵਾਟੀ ਲਈ ਸੀ ਆਪਾਂ। ਬਾਕੀ ਤੁਸੀਂ ਮਿੱਠਾ ਵੱਧ ਘੱਟ ਪਾ ਸਕਦੇ ਆ ਆਪਦੇ ਹਿਸਾਬ ਦੇ ਨਾਲ, ਜੇਕਰ ਘੱਟ ਪਾਉਣਾ ਚਾਹੁੰਦੇ ਆ ਤਾਂ ਘੱਟ ਪਾ ਸਕਦੇ ਆ ਤੁਸੀਂ। ਤੇ ਹੁਣ ਆਪਾਂ ਇਹਨੂੰ ਵੀ ਮਿਕਸ ਕਰ ਦਾਂਗੇ। ਤੇ ਜਦੋਂ ਆਪਾਂ ਖੰਡ ਮਿਕਸ ਕਰਤੀ ਜੀ, ਤੇ ਇੱਥੇ ਆਪਾਂ ਗੈਸ ਬੰਦ ਕਰ ਦੇਣਾਗਾ। ਤੇ ਖੰਡ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਹੁਣ ਰਲਾ ਲਾਂਗੇ। ਤੇ ਜੇਕਰ ਤੁਸੀਂ ਇੱਕ ਵਾਰ ਇਹ ਲੱਡੂ ਬਣਾ ਕੇ ਖਾ ਲਏ ਜੀ ਮੱਕੀ ਦੇ ਆਟੇ ਦੇ ਇਸ ਤਰੀਕੇ ਨਾਲ, ਤਾਂ ਤੁਸੀਂ ਵਾਰ-ਵਾਰ ਬਣਾ ਕੇ ਖਾਓਗੇ, ਬਹੁਤ ਜ਼ਿਆਦਾ ਪਸੰਦ ਆਉਣ ਵਾਲੇ ਆ ਤੁਹਾਨੂੰ ਇਹ ਲੱਡੂ। ਤੇ ਆਪਾਂ ਖੰਡ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ, ਇਹਦੇ ਵਿੱਚ ਗੰਢਾਂ ਜਿਹੀਆਂ ਨਾ ਰਹਿਣ ਜਿਹੜੀਆਂ ਇਹਦੀਆਂ। ਬਹੁਤ ਚੰਗੀ ਤਰ੍ਹਾਂ ਮਿਕਸ ਕਰਨਾ ਇਹਨੂੰ ਆਪਾਂ ਖੰਡ ਨੂੰ। ਤੇ ਵੇਖੋ ਜੀ, ਆਪਾਂ ਇਸ ਤਰੀਕੇ ਨਾਲ ਖੰਡ ਹੁਣ ਇਹਦੇ ਵਿੱਚ ਰਲਾ ਲਈ, ਮਿਕਸ ਕਰ ਲਈ। ਤੇ ਬਾਕੀ ਹੁਣ ਜਦੋਂ ਆਪਾਂ ਲੱਡੂ ਵੱਟਾਂਗੇ ਤੇ ਇਹ ਮਟੀਰੀਅਲ ਨਾਰਮਲ ਜਿਹਾ ਹੋ ਗਿਆ ਹੁਣ, ਜ਼ਿਆਦਾ ਤੱਤਾ ਨਹੀਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਮਸਲ ਮਸਲ ਕੇ ਰਲਾ ਲਾਂਗੇ ਹੱਥਾਂ ਨਾਲ। ਤੇ ਇਹ ਵੇਖੋ ਜੀ, ਇੱਥੇ ਨਾ ਆਪਾਂ ਨੂੰ ਮਟੀਰੀਅਲ ਥੋੜਾ ਜਿਹਾ ਸੁੱਕਾ ਜਿਹਾ ਲੱਗਦਾ ਸੀਗਾ ਲੱਡੂ ਵੱਟਣ ਵਾਸਤੇ, ਤੇ ਆਪਾਂ ਥੋੜਾ ਜਿਹਾ ਗਰਮ ਦੁੱਧ ਉਬਲਿਆ ਹੋਇਆ ਇਹਦੇ ਵਿੱਚ ਹੋਰ ਮਿਕਸ ਕਰਤਾ। ਤੇ ਤੁਸੀਂ ਵੀ ਇਦਾਂ ਹੀ ਕਰਨਾ ਹੀ, ਜੇਕਰ ਲੱਡੂ ਵੱਟਣ ਵੇਲੇ ਥੋੜਾ ਜਿਹਾ ਤੁਹਾਨੂੰ ਸੁੱਕਾ ਲੱਗੇ ਮਟੀਰੀਅਲ ਤਾਂ ਦੁੱਧ ਪਾ ਲੈਣਾ ਇਹਦੇ ਵਿੱਚ ਉਬਲਿਆ ਹੋਇਆ। ਤੇ ਵੇਖੋ ਹੁਣ ਲੱਡੂ ਵੱਟਣ ਲਈ ਬਿਲਕੁਲ ਤਿਆਰ ਹੈ ਇਹ। ਤੇ ਹੱਥਾਂ ਨਾਲ ਮਿਕਸ ਕਰ ਲਿਆ ਸੀ ਆਪਾਂ ਇਸ ਤਰੀਕੇ ਨਾਲ ਜੀ, ਕਿਉਂਕਿ ਚਮਚੇ ਨਾਲ ਚੰਗੀ ਤਰ੍ਹਾਂ ਮਿਕਸ ਨਹੀਂ ਸੀ ਹੋ ਰਿਹਾ, ਤੇ ਹੱਥਾਂ ਨਾਲ ਹੀ ਵਧੀਆ ਮਿਕਸ ਹੋਇਆਗਾ। ਤੇ ਹੁਣ ਆਪਾਂ ਇਹਦੇ ਲੱਡੂ ਵੱਟ ਦਾਂਗੇ ਜੀ, ਲੱਡੂ ਵੱਟ ਕੇ ਤਿਆਰ ਕਰ ਲਾਂਗੇ ਇਹਦੇ ਆਪਾਂ। ਹੁਣ ਵਧੀਆ ਲੱਡੂ ਵੱਟੇ ਜਾ ਰਹੇ ਆ ਇਹਦੇ। ਪਹਿਲਾਂ ਥੋੜਾ ਜਿਹਾ ਮਟੀਰੀਅਲ ਕਰੜਾ ਸੀਗਾ ਇਹਦਾ।
ਰਲ ਨਹੀਂ ਸੀ ਰਿਹਾ ਮਤਲਬ ਲੱਡੂਆਂ ਵਾਸਤੇ। ਇਸ ਤਰੀਕੇ ਨਾਲ ਹੁਣ ਆਪਾਂ ਇਹਦੇ ਸਾਰੇ ਲੱਡੂ ਵੱਟ ਕੇ ਰੱਖ ਲਾਂਗੇ। ਤੇ ਇੱਕ ਵਾਰ ਇਹ ਲੱਡੂ ਬਣਾ ਕੇ ਤੁਸੀਂ ਵੀ ਜ਼ਰੂਰ ਖਾਣੇ ਜੀ, ਤੇ ਬਹੁਤ ਜ਼ਿਆਦਾ ਪਸੰਦ ਆਉਣਗੇ ਤੁਹਾਨੂੰ। ਤੇ ਇਸ ਤਰੀਕੇ ਨਾਲ ਆਪਾਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਏ। ਤੇ ਬਿਲਕੁਲ ਨਵੀਂ ਰੈਸਪੀ ਤਿਆਰ ਕੀਤੀ ਹੈ ਜੀ, ਇਹ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਮੱਕੀ ਦੇ ਆਟੇ ਦੇ ਲੱਡੂਆਂ ਦੀ। ਇਹ ਲੱਡੂ ਜੀ ਤੁਸੀਂ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਖਾ ਸਕਦੇ ਆ, ਕਿਉਂਕਿ ਆਪਾਂ ਇਹਦੇ ਵਿੱਚ ਦੁੱਧ ਪਾਇਆ ਹੋਇਆ ਗਾ, ਉਬਲਿਆ ਹੋਇਆ, ਤੇ ਨਹੀਂ ਤਾਂ ਆਪਾਂ ਇਹਨੂੰ ਇਦੋਂ ਵੀ ਜ਼ਿਆਦਾ ਲੰਬੇ ਸਮੇਂ ਲਈ ਸਟੋਰ ਕਰ ਸਕਦੇ ਸੀ। ਤੇ ਜੇਕਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਇਹ ਲੱਡੂ ਤੁਸੀਂ ਵੀ ਜ਼ਰੂਰ ਬਣਾ ਕੇ ਖਾਣਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਆ ਜੀ ਕਿਸੇ ਹੋਰ ਵੀਡੀਓ ਨਾਲ।